ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜ਼ਿਟ ਹੈਗੀ ਆ ਪਿੰਡ ਦੂਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ, ਨਜ਼ਦੀਕ ਇਹਨੂੰ ਮੱਲਾਂ ਵਾਲਾ ਪੈਂਦਾ ਜੀ। ਇਹਨਾਂ ਵੀਰਾਂ ਵਪਾਰ ਦਾ ਕੰਮ ਹੈ ਜੀ ਤੇ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਸੁਣਾਓ ਜੀ?
ਵਧੀਆ ਵਧੀਆ ਵੀਰ।
ਸਭ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ, ਕਰ ਲਿਆ ਸ਼ੁਰੂ ਫਿਰ ਕੰਮ ਜੀ?
ਹਾਂਜੀ ਹਾਂਜੀ।
ਚਲੋ, ਤੇ ਕਿੰਨੇ ਪਸ਼ੂ ਸੇਲ ਆ ਵੀਰ ਜੀ?
ਵੀਰ, ਚਾਰ ਪਸ਼ੂ ਆ ਆਪਣੇ ਕੋਲ।
ਚਾਰ, ਦੋ ਗਾਵਾਂ ਤੇ ਦੋ ਮੱਝਾਂ ਹੈ?
ਮੱਝਾਂ, ਹਾਂਜੀ।
ਦੱਸੋ ਫਿਰ ਇਹਦੇ ਬਾਰੇ।
ਆ ਗਾਂ ਵੀਰੇ ਤੀਜਾ ਸੂਆ ਸੂਈ ਆ ਆਪਣੇ ਕੋਲ।
ਹਾਂਜੀ।
ਤੇ ਮਗਰ ਇਹਦੇ ਉਹ ਵੱਛਾ ਵਾ, 15 ਤੋਂ 20 ਦਿਨ।
ਆਹ ਵਾਲਾ ਵੱਛਾ ਨਾ ਜੀ?
ਹਾਂਜੀ।
ਠੀਕ ਆ।
ਤੇ 13 ਤੋਂ 14 ਲੀਟਰ ਐ ਫੁੱਲ ਦੁੱਧ ਤਿਆਰ ਆ।
13-14 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਨਾ ਜੀ?
ਹਾਂਜੀ।
ਠੀਕ ਹੈ, ਤੇ ਤੋਰੋ ਵੀਰ ਜੀ ਮੇਰਾ। ਲਓ ਜੀ, ਦੇਖੋ, 13-14 ਕਿਲੋ ਦੁੱਧ ਤਿਆਰ ਆ। ਤੇ ਆਹ ਦੇਖੋ, ਵੱਛਾ ਮਗਰ ਆ ਗਿਆ। ਚੁਆਈ ਚੂਈ ਆ ਵੀਰ ਜੀ ਵਧੀਆ ਬਿਲਕੁਲ?
ਹਾਂ, ਬਿਲਕੁਲ ਸੀਲ ਠੰਡੀ ਵੀਰ।
ਠੀਕ ਆ।
ਸਾਫ ਆ।
ਬਸ ਠੀਕ, ਲੈ ਜਾਓ। ਨਿਆਣਾ ਪਾਣਾ ਪੈਂਦਾ ਕਿ ਨਹੀਂ ਜੀ? ਰੱਸੀ?
ਹਾਂਜੀ, ਹਾਂਜੀ।
ਪਾਨੇ ਹਨਾ?
ਹਾਂਜੀ ਹਾਂਜੀ, ਪਾਈਦਾ ਜੀ।
ਬੋਲੋ ਜੀ।
ਇਹ ਸੰਦੀਪ ਵੀਰ 35,000 ਦੇ ਦੇ ਦਾਂਗੇ।
ਕਰ ਦੋਗੇ ਮਾਣ ਤਾਣ ਵਿੱਚੋਂ?
ਕਰਦਾ ਕੋਈ ਗੱਲ, ਜਿੰਨਾ ਤੋਂ ਕਹਿਣਾ ਕਰਦਾ।
ਚਲੋ, 2000 ਕਰ ਦਿਓ ਜੀ, 33 ਦੀ ਦੇ, ਠੀਕ ਆ। ਤੇ ਆਹ ਜੀ?
ਇਹ ਵੀਰੇ ਕਿਉਂ ਆਂਦੇ ਗਾਂ ਦੂਜੇ ਸੂਏ ਸੂਈ ਆ।
ਹਾਂਜੀ।
ਤੇ ਫਾਲ ਇਹਦਾ ਮਰ ਗਿਆ ਵਾ।
ਅੱਛਾ।
ਹਾਂਜੀ, ਦੁੱਧ ਪਹਿਲੋਂ 14-15 ਕਿਲੋ ਸੀ, ਹੁਣ ਬਾਕੀ 10-12, 10-11 ਕਿਲੋ ਤਿਆਰ।
ਹੁਣ ਹੈਗਾ ਇਸ ਟਾਈਮ, ਹੈਂ?
ਹਾਂਜੀ, ਫਲ ਮਰੇ ਦਾ ਦਰਵਾਜ਼ਾ ਕਰ ਗਈ।
ਤੇ ਇਹਨੂੰ ਵੀ ਖੋਲੋ ਜੀ ਫਿਰ।
ਪੱਠੇ ਪੁੱਠੇ ਘੱਟ ਖਾਧੇ ਸੀ ਦੋ ਤਿੰਨ ਦਿਨ ਤੇ ਉਹਦੇ ਕਰਕੇ।
ਲਓ ਜੀ, ਇਹ ਵੀ ਦੇਖੋ, ਸੋਹਣੀ ਵੈੜ ਆ ਪੂਰੀ, HF ਆ। 10 ਕਿਲੋ ਦੁੱਧ ਹੈਗਾ ਹਨਾ?
ਹਾਂਜੀ, 10 ਕਿਲੋ ਦੁੱਧ।
ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਟਾਈਮ ਤਾਂ ਵੀਰੇ 1.5 ਤੋਂ 2 ਮਹੀਨੇ ਸੀ ਤੇ ਫਲ ਇਹਦਾ ਮਰ ਗਿਆ ਵਾ।
ਠੀਕ ਆ।
ਹਾਂਜੀ, ਹੁਣ ਅੰਦਰ ਪਸ਼ੂ ਜ਼ਿਆਦੇ ਸੀ ਤੇ ਉਹਦੇ ਕਰਕੇ ਤੇ।
ਹਾਂਜੀ ਹਾਂਜੀ। ਬਸ ਠੀਕ ਆ। ਚੁਆਈ ਚੂਈ ਵਧੀਆ ਹਨਾ?
ਹਾਂਜੀ ਹਾਂਜੀ, ਵਧੀਆ ਜੀ।
ਤੇ ਵੀਰੇ ਫਿਰ ਇਹਦੀ ਕੀਮਤ? ਹਾਂਜੀ।
ਮੈਂ ਚੁਆਈ ਇੱਕ ਨੰਬਰ।
ਹਾਂਜੀ ਹਾਂਜੀ। ਹੈਂ ਬਾਈ ਜੀ, ਇਹਦੀ ਕੀਮਤ ਫਿਰ?
ਇਹਦਾ ਸੰਦੀਪ ਵੀਰ 28,000 ਰੁਪਈਆ।
28,000?
ਹਾਂਜੀ।
ਚਲੋ, ਇਹ ਵੀ ਕਰਦੇ ਮੌਕੇ ਤੇ ਮਾਣ ਤਾਣ ਕਰਦੇ ਜੀ।
ਕੋਈ ਗੱਲ ਨਹੀਂ ਵੀਰੇ, ਕਰ ਦਾਂਗੇ।
ਚਲੋ ਠੀਕ। ਤੇ ਉਹ ਝੋਟੀ ਸੂਈ ਹੈ ਪਰਲੀ ਮੱਝ?
ਹਾਂਜੀ, ਸੂਈ ਆ ਜੀ।
ਮੀਣੀ ਆ ਇਹ?
ਹਾਂਜੀ, ਮੀਣੀ।
ਦੁੱਧ ਲਿਆਓ, ਕੱਢ ਲਓ ਬਾਹਰ ਇਹਨੂੰ। ਦੁੱਧ ਵੀਰ ਜੀ ਕਿੰਨਾ ਥੱਲੇ?
ਦੁੱਧ ਵੀਰੇ ਇਹਦੇ ਥੱਲੇ 12 ਤੋਂ 13 ਲੀਟਰ ਹੈ, ਬਿਲਕੁਲ ਤਿਆਰ ਹੈ।
ਆਹ ਬੱਚਾ ਨਾ?
ਹਾਂਜੀ।
ਕੱਟਾ ਜੀ?
ਹਾਂਜੀ ਹਾਂਜੀ, ਕੱਟਾ ਜੀ।
12-13 ਕਿਲੋ ਹੈਗਾ ਦੁੱਧ?
ਹਾਂਜੀ, 12-13 ਕਿਲੋ ਦੁੱਧ ਜਮਾ ਤਿਆਰ ਹੈ ਜੀ।
ਲਓ ਜੀ, ਦੇਖੋ, 12-13 ਕਿਲੋ ਹੈ ਜੀ।
ਚੋ ਕੇ ਦੋ ਟਾਈਮ ਚਾਰ ਟਾਈਮ ਆਦੀ ਚੋ ਕੇ ਲੈ ਜੇ।
ਠੀਕ ਆ।
12-13 ਕਿਲੋ ਦੁੱਧ ਇਹਦੇ ਥੱਲੇ ਪੂਰਾ ਤਿਆਰ ਹੈ ਜੀ, ਸੀਲ ਠੰਡੀ ਆ।
ਖੜਾ ਹੋ ਮਾੜਾ ਜਿਹਾ। ਤੇ ਬਾਈ ਜੀ, ਫਿਰ ਇਹਦੀ ਕੀਮਤ?
ਇਹਦੀ ਵੀਰ 80,000 ਰੁਪਈਆ ਡਿਮਾਂਡ।
80,000?
ਹਾਂਜੀ।
ਇਹ ਕਿੰਨੇ ਦੇ ਦੋਗੇ?
ਕੋਈ ਨਹੀਂ, ਇਹਦੇ ਵੀ ਮਾਣ ਤਾਣ ਵਧੀਆ ਕਰ ਦਾਂਗੇ ਸਾਰੇ।
ਚਲੋ, ਕਰ ਦਿਆ ਜੀ। ਹਾਂਜੀ। ਕੋਈ ਨੀ, ਠੀਕ। ਬੰਨ੍ਹ ਦਿਓ ਇਹਨੂੰ ਵੀ, ਬੰਨ੍ਹ ਦਿਓ।
ਦੁੱਧ 12-13 ਕਿਲੋ ਤਿਆਰ।
ਠੀਕ ਆ।
ਤੇ ਇੱਕ ਆਹ ਝੋਟੀ ਹੈ ਜੀ?
ਹਾਂਜੀ।
ਇਹ ਵਿਕੀ ਨਹੀਂ ਫਿਰ?
ਇਹ ਵੀਰੇ ਸਾਈ ਪਾਈ ਸੀ ਕਿਸੇ ਬੰਦੇ ਨੇ।
ਹਾਂ।
3000 ਰੁਪਈਆ।
ਹਾਂਜੀ।
ਜਦੋਂ ਆਪਾਂ ਵੀਡੀਓ ਪਾਈ ਨਾ ਤੁਸੀਂ, ਉਦੋਂ ਹੀ ਕਿਸੇ ਨੇ ਸਾਈ ਪਾਤੀ ਮੈਨੂੰ 3000।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਮੈਂ ਬਾਕੀਆਂ ਨੂੰ ਜਵਾਬ ਦੇ ਦਿੱਤਾ, ਜਿੰਨੇ ਬੜੇ ਜ਼ਿਆਦਾ ਫੋਨ ਆਏ ਸੀ ਮੈਨੂੰ ਝੋਟੀ ਦੇ।
ਹਾਂਜੀ ਹਾਂਜੀ।
ਤੇ ਮੈਂ ਬਾਕੀਆਂ ਨੂੰ ਵੀ ਜਵਾਬ ਦੇ ਦਿੱਤਾ ਤੇ ਉਹ ਵੀਰ ਨੇ ਵੀ ਨਹੀਂ ਫੋਨ ਚੱਕਿਆ ਬਾਅਦ ਚ।
ਅੱਛਾ, ਫੋਨ ਨਹੀਂ ਚੱਕਿਆ ਬਾਅਦ?
ਨਾ, ਬਾਅਦ ਫੋਨ ਹੀ ਨਹੀਂ ਚੱਕਿਆ। ਪਹਿਲਾਂ 3000 ਰੁਪਈਆ ਸਾਈ ਪਾ ਕੇ।
ਇਹ ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ 8-9 ਕਿਲੋ ਤਿਆਰ ਹੈ।
ਅੱਛਾ।
ਹਾਂਜੀ।
ਤੇ ਗੱਭਣ ਕਿੰਨੇ ਟਾਈਮ ਦੀ ਸੀ?
ਗੱਭਣ ਵੀਰੇ ਚੌਥਾ ਮਹੀਨਾ ਚੱਲਣ ਦਿਆ ਇਹਨੂੰ।
ਖੋਲੋ ਫਿਰ। ਲੋ ਜੀ, 4 ਮਹੀਨੇ ਗੱਭਣ ਆ ਤੇ 8-9 ਕਿਲੋ ਤਿਆਰ ਆ। ਤੇ ਕੱਟਾ ਮਗਰ ਉਹ ਬੈਠਾ ਨਾ ਜੀ।
ਮਗਰ ਉਹਦੇ ਕੱਟਾ ਵੀਰੇ ਆ। ਹਾਂਜੀ ਹਾਂਜੀ।
ਇਹ ਵੀ ਤੋਰ ਲਓ, ਦੇਖੋ ਵੱਡੀ ਝੋਟੀ ਪੂਰੀ। ਇਹਨੇ ਸੱਜਰ ਦੇ ਕਿੰਨੇ ਕੀਤਾ ਸੀ ਜੀ?
ਦੁੱਧ ਵੀਰੇ ਇਹਨੇ 16-17 ਕਿਲੋ ਹਾਂਜੀ।
ਆ ਬੱਚਾ ਨਾ, ਆ ਬੱਚਾ ਜੀ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਵੀਰੇ ਫਿਰ ਹੁਣ ਇਹਦੀ ਕੀਮਤ ਕੀ ਆ?
ਕੀਮਤ ਤਾਂ ਵੀਰੇ 3000 ਤਾਂ ਆਪਾਂ ਨੂੰ ਆਇਆ ਹੋਇਆ ਵਾ, ਤੇ ਚੱਲ ਕੋਈ ਮਾਣ ਤਾਨ ਹੋਰ ਕਰ ਦਾਂਗੇ ਵੀਰਾਂ ਭਰਾਵਾਂ ਦਾ।
ਹਾਂਜੀ।
ਅੱਗੇ ਇੱਕ 10 ਡਿਮਾਂਡ ਸੀ ਆਪਣੀ, 3000 ਰੁਪਈਆ ਤੋਂ ਵੀਰ ਦਾ ਆ ਗਿਆ ਆਪਾਂ ਨੂੰ।
ਹਾਂਜੀ। ਮਤਲਬ ਕਰ ਦੋਗੇ?
ਹਾਂਜੀ, ਮਾਣ ਤਾਨ ਖੁੱਲ੍ਹਾ ਕਰ ਦਾਂਗੇ ਜਿਹੜਾ ਵੀ ਆਪਣੇ ਲੈ ਕੇ ਜਾਊ ਪਸ਼ੂ।
ਲੱਖ ਰੁਪਏ ਦੇ ਦੋਗੇ ਮਤਲਬ?
ਹਾਂਜੀ, ਤੇ ਪੂਰੀ ਐ ਥਣਾਂ ਦੀ ਸਾਫ ਆ ਆਪਣੇ, ਕੋਈ ਵੀ ਡੰਗਰ ਚੋਣ ਚਵਾਈ ਦੀ ਵਧੀਆ, ਸੀਲ ਠੰਡਾ ਡੰਗਰ ਹੋਊਗਾ ਆਪਣੇ ਇਹੀ।
ਠੀਕ ਹੈ। ਹਾਂਜੀ ਹਾਂਜੀ। ਚਲੋ।
ਹਾਂਜੀ।
ਤੇ ਬੋਲੋ ਫਿਰ ਨੰਬਰ ਆਪਣਾ।
75288 31805।
ਹਾਂਜੀ। ਠੀਕ ਆ।
ਹਾਂਜੀ।
ਪਿੰਡ ਦੂਲੇ ਵਾਲਾ,
ਪਿੰਡ ਦੂਲੇ ਵਾਲਾ, ਸ਼ਹਿਰ ਮੱਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।